ਮੈਂ ਕੋਲ ਦਾਣੀ ਚਾਹਸੂ ਮੈਂ ਮੈਂ ਗੁਰਾਇਤ ਨਾਮ ਤੋਂ ਬਦਲ ਕੇ ਮੇਰੀ ਪੋਸਟੈਂਟ ਬਣੀ ਹੈ ਜਿਹੜਾ ਮੈਂ 15 16 ਪਾਣਿਆਂ ਦੇ ਵਿੱਚ ਪਤਾ ਵੜ ਸਕੂ ਦਾ ਨੰਬਰ ਦਿੱਤਾ ਹੋਇਆ ਹੈ ਤੇ ਮੇਰਾ ਮੇਨ ਮਕਸਦ ਇਹ ਹੈ ਕਿ ਜਿੱਤੇ ਪੋਸਟ ਨੂੰ ਦਿਆ ਮਾਰੇ ਅੰਦਰ ਮਾਰਕ ਜੀ ਉਹ ਚੰਗੇ ਬੰਦੇ ਨਹੀਂ ਹੁੰਦੇ ਕਰਦਾ ਜੀ ਉਹਨਾਂ ਨੇ ਸਲਵਾਇਆ ਕਰਨਾ ਉਹਨਾਂ ਦੇ ਕੰਮ ਦੇ ਯਾ ਸਹੀ ਕੰਮ ਕਰਾਉਣ ਦਾ ਦਾ ਕਰਦਾ اور ان کو اپنا صاف دوں گا میرا مین مدعا ہے اور نشے میں بالکل جہاں ہے وہ نہیں بخشا چاہیے میرا نشہ وایا ہے وہ بھی سارے واسطے کوئی تھان نہیں ہے وہ بھی تھان ساری بول کے لیے ہے اور جی چنگے بندے ہیں وہاں واسطے چوبی گھنٹے اویلیبل آ چوبی گھنٹے کوئی بھی درخواست کوئی بھی کمپنی کوئی بھی اپنی منگوی ہے وہ آ کے دس سکتے ہیں ਔਰ ਸਭੀ 112 ਨਹੀਂ ਗੱਡੀਆਂ ਉਮੀ ਤੇ ਚੱਲ ਨਹੀਂ ਲੱਗੀ ਆ 112 ਦੇ ਕਾਰ ਕਰਕੇ ਆਪਣੀ ਬਹੁਤ ਤਕਲੀਫ ਆ ਸਕਦੇ ਨੇ ਉਹ ਇਮੀਡੀਏਟ ਜਲੀ ਹਾਂਜੀ 112 ਦੀ ਗੱਡੀਆਂ ਤੇ ਔਰ ਇਹ ਬਹੁਤ ਮਸਾਲੇ ਵਾਲੀ ਤੇ ਜਿਬਾਤੇ ਬੋਲੀ ਕਿ ਤੇ ਪੋਸਟ ਨਹੀਂ ਹੋਈ ਹੋਈ ਔਰ ਪੂਰਾ ਮਸ਼ੇ ਦੇ ਉਨ ਮਾਰੇ ਬੰਦੇ ਨਿਕਾ ਦਿੱਤੇ ਸਰ ਇੱਕ ਸਮੱਸਿਆ ਟ੍ਰੈਫਿਕ ਦੀ ਹੋ ਗਈ ਮੈਂ ਤੁਹਾਡੇ ਵਿੱਚ ਮੈਂ ਤੁਹਾਡੇ ਬਾਰੇ ਵੀ ਬੈ ਯੂ ਸਰ ਜੱਤੀ ਲਿਖਦਾ ਹਾਂ ਜੀ ਕਿਉਂਕਿ ਜਿੰਨਾ ਮੈਂ ਦੇਖਿਆ ਕਿ ਦਰਮਾ ਦਾ ਦਰਮਾ ਨਹੀਂ ਕਾਫੀ ਅੱਗੇ ਰੁਕਣਾ ਨਹੀਂ ਤੇ

ਇਹ ਇਹ ਫਿਰ ਉਮੀਦ ਕਰਦਾ ਕਿ ਜਿਹੜੇ ਦਸਤਾਨਦਾਰ ਜੀ ਆ ਉਹ ਆਪਣੇ ਆਪ ਸਮਾਪਤੀ ਕਰ ਲਗੇ। ਥੈਂਕ ਯੂ ਸਰ।